ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਕਟਾਣਾ ਸਾਹਿਬ, ਦੇਗਸਰ ਸਾਹਿਬ ਗੁਰਦੁਆਰਾ 'ਚ। ਬਸ ਆਪਾਂ ਥੋੜ੍ਹਾ ਜਿਹਾ ਹੀ ਆਪਣਾ ਸਫ਼ਰ ਰਹਿ ਚੁੱਕਿਆ ਵਾ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਨਜ਼ਦੀਕ ਪਹੁੰਚ ਚੁੱਕੇ ਹਾਂ ਜੀ। ਫਾਟਕਾਂ ਦੇ ਨੀਚੇ ਦੇਖੋ ਜੀ, ਟ੍ਰੇਨ ਜਿਹੜੀ ਆ ਕਿੰਨੀ ਹਾਈਟ ਦੇ ਉੱਪਰੋਂ ਜਾ ਰਹੀ ਆ, ਨੀਚੇ ਦੀ ਗੱਡੀਆਂ ਜਾਈ ਜਾਂਦੀਆਂ ਪਈਆਂ। ਟ੍ਰੇਨ ਦੇਖੋ ਜੀ, ਇਹ ਸ਼ਾਇਦ ਚੰਡੀਗੜ੍ਹ ਵਾਲੀ ਟ੍ਰੇਨ ਆ ਜੀ, ਜਿਹੜੀ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂਦੀ ਆ ਜੀ, ਉਹ ਵਾਲੀ ਟ੍ਰੇਨ ਆ। ਬਹੁਤ ਦੇਖਣ 'ਚ ਖੂਬਸੂਰਤ ਨਜ਼ਾਰਾ ਜੀ ਇੱਥੇ ਦਾ। ਟ੍ਰੇਨ ਜ਼ਿਆਦਾ ਹਾਈਟ 'ਤੇ ਆ, ਉਚਾਈ ਤੋਂ ਟ੍ਰੇਨ ਜਾਂਦੀ ਆ ਜੀ, ਨੀਚੇ ਦੀ ਗੱਡੀਆਂ, ਸਕੂਟਰ, ਮੋਟਰਸਾਈਕਲ ਸਾਰਾ ਕੁਛ ਨੀਚੇ ਦੀ ਨਿਕਲ ਜਾਂਦਾ ਜੀ ਪੁਲ ਦੇ। ਉਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਆਪਾਂ ਐਂਟਰੀ ਕਰ ਚੁੱਕੇ ਹਾਂ ਜੀ ਬਸ ਗੁਰਦੁਆਰੇ ਦੀ। ਪਿੰਡ ਦੇ ਵਿੱਚ ਐਂਟਰੀ ਹੋ ਗਈ ਆ, ਆਪਾਂ ਬੈਕ ਤੋਂ ਜਾ ਰਹੇ ਹਾਂ ਜੀ। ਇੱਕ ਰਸਤਾ ਗੁਰਦੁਆਰੇ ਨੂੰ ਦੋਸਤੋ ਦੋਰਾਹੇ ਨਹਿਰ ਵੱਲੀਓਂ ਵੀ ਮੁੜ ਸਕਦੇ ਹੋ ਤੁਸੀਂ, ਦੋਰਾਹੇ ਨਹਿਰ ਨਹਿਰ ਆ ਕੇ। ਅਸੀਂ ਥੋੜ੍ਹਾ ਜਿਹਾ ਵਿੱਚ ਦੀ ਆ ਰਹੇ ਹਾਂ। ਉਹ ਸਾਹਮਣੇ ਜੋ ਤੁਸੀਂ ਦੇਖ ਸਕਦੇ ਹੋ ਗੇਟ ਆ ਗਿਆ ਜੀ ਪਿੰਡ ਦਾ, ਅਤੇ ਇੱਥੋਂ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ ਨੂੰ। ਪਹੁੰਚਣ ਵਾਲੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੀ, ਐਂਟਰੀ ਕਰ ਚੁੱਕੇ ਹਾਂ। ਲਓ ਜੀ, ਗੁਰਦੁਆਰਾ ਸਾਹਿਬ ਦੀ ਐਂਟਰੀ ਆਪਾਂ ਕਰ ਲਈ ਆ ਜੀ। ਸੜਕ ਬਹੁਤ ਸੋਹਣੀ ਬਣੀ ਹੋਈ ਆ ਜੀ, ਸਾਫ ਸੁਥਰੀ ਸੜਕ ਸੀਗੀ ਜੀ, ਬੜੇ ਆਰਾਮ ਤੇ ਪਿਆਰ ਨਾਲ ਆਏ ਹਾਂ ਅਸੀਂ। ਦੇਖੋ, ਗੁਰਦੁਆਰਾ ਸਾਹਿਬ ਦੀ ਐਂਟਰੀ ਅਸੀਂ ਕਰ ਲਈ ਆ ਜੀ। ਇਹ ਫਰੰਟ ਗੇਟ ਆ ਜੀ ਗੁਰਦੁਆਰਾ ਸਾਹਿਬ ਜੀ ਦਾ ਜੀ।
ਅੱਜ ਆਪਾਂ ਲੈ ਆਏ ਆ ਜੀ ਪਿੰਡ ਕਟਾਣਾ ਸਾਹਿਬ ਦੇ ਵਿੱਚ ਜੀ, ਗੁਰਦੁਆਰਾ ਦੇਗਸਰ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਅੱਜ ਆਪਾਂ ਸਾਰਾ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ, ਬਹੁਤ ਇਤਿਹਾਸਿਕ ਗੁਰਦੁਆਰਾ ਜੀ, ਸਾਰਾ ਕੁਝ ਦੱਸਾਂਗੇ ਜੀ ਇਤਿਹਾਸ ਗੁਰਦੁਆਰੇ ਦਾ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਟਾਣਾ ਸਾਹਿਬ ਗੁਰਦੁਆਰੇ ਦੇ। ਆਪਾਂ ਲੈ ਚੱਲਦੇ ਹਾਂ ਜੀ ਤੁਹਾਨੂੰ ਅੰਦਰ। ਲਓ ਜੀ, ਆ ਗੁਰਦੁਆਰੇ ਦਾ ਇਤਿਹਾਸ ਆ ਜੀ, ਤੁਸੀਂ ਦੇਖ ਸਕਦੇ ਹੋ ਸਾਰੇ ਜਣੇ। ਆ ਗੁਰਦੁਆਰੇ ਦਾ ਇਤਿਹਾਸ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਆ ਤੁਸੀਂ ਪੜ੍ਹ ਸਕਦੇ ਹੋ ਜੀ। ਗੇਟ ਦਾ ਕੰਮ ਥੋੜਾ ਜਿਹਾ ਚੱਲ ਰਿਹਾ ਜੀ। ਫਰੰਟ ਗੇਟ ਦਾ ਰਸਤਾ ਦੂਸਰੇ ਪਾਸੇ ਦੀ ਆ, ਮੈਂ ਤੁਹਾਨੂੰ ਲੈ ਕੇ ਚੱਲਦਾ ਦੂਸਰੇ ਪਾਸੇ ਦੀ। ਬਹੁਤ ਸੋਹਣੀ ਦਰਵਾਜ਼ਾ ਬਣਾਇਆ ਹੋਇਆ ਜੀ।
ਲਓ ਜੀ, ਗੁਰਦੁਆਰਾ ਸਾਹਿਬ ਜੀ ਦੀ ਆਪਾਂ ਮੇਨ ਦਰਵਾਜ਼ੇ ਤੋਂ ਐਂਟਰੀ ਕਰ ਲਈ ਆ ਜੀ। ਕਰੋ ਦਰਸ਼ਨ ਨਿਸ਼ਾਨ ਸਾਹਿਬ ਜੀ ਦੇ ਸੰਗਤੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਜੋ ਵੀ ਇਹ ਵੀਡੀਓ ਦੇਖ ਰਿਹਾ ਜੀ, ਪਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਕਰੇ ਜੀ, ਉਹਨਾਂ ਦੇ ਘਰ ਖੁਸ਼ੀਆਂ ਖੇੜੇ ਸਦਾ ਬਣੇ ਰਹਿਣ ਜੀ। ਜੋ ਇਹ ਮੇਰੀ ਵੀਡੀਓ ਦੇਖ ਰਹੇ ਨੇ ਜੀ, ਵਾਹਿਗੁਰੂ ਉਹਨਾਂ 'ਤੇ ਸਦਾ ਕਿਰਪਾ ਆਪਣੀ ਬਣਾਈ ਰੱਖਣ ਜੀ, ਜੋ ਵੀਡੀਓ ਰਾਹੀਂ ਬਾਬਾ ਜੀ ਦੇ ਦਰਸ਼ਨ ਕਰ ਰਹੇ ਨੇ ਜੀ ਗੁਰਦੁਆਰਾ ਸਾਹਿਬ 'ਚ। ਲਓ ਜੀ ਵੀਰੇ, ਦੇਖੋ ਵੀਰਾ ਸੇਵਾ ਨਿਭਾ ਰਿਹਾ ਜੀ ਪੂਰੀ। ਨਿਸ਼ਾਨ ਸਾਹਿਬ ਜੀ ਦਾ ਕੱਪੜਾ ਚੇਂਜ ਹੋ ਰਿਹਾ ਜੀ। ਬਾਬਾ ਜੀ ਉੱਪਰੋਂ ਵੀ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗਾ ਜੀ, ਬਹੁਤ ਹਾਈਟ ਦੇ ਉੱਪਰ ਇਹ ਨਿਸ਼ਾਨ ਸਾਹਿਬ ਜੀ ਬਣੇ ਹੋਏ ਨੇ ਜੀ। ਚਲੋ ਫਿਰ ਆਪਾਂ ਦੋਸਤੋ ਚੱਲਦੇ ਹਾਂ ਅੰਦਰ ਤੇ ਮੱਥਾ ਟੇਕਦੇ ਹਾਂ ਬਾਬਾ ਜੀ ਦੇ ਚਰਨਾਂ ਦੇ ਵਿੱਚ। ਬੜੇ ਪਿਆਰ ਤੇ ਸਤਿਕਾਰ ਨਾਲ ਮੱਥਾ ਟੇਕਾਂਗੇ ਜੀ। ਬਾਬਾ ਜੀ ਤੋਂ ਸਾਰੇ ਜਗਤ ਦਾ ਭਲਾ ਮੰਗਾਂਗੇ ਜੀ। ਟਾਈਮ ਬਾਰਾਂ ਵੱਜ ਗਏ ਆ ਜੀ ਤੇ ਮੱਥਾ ਆਪਾਂ ਟੇਕੀਏ, ਦੋ ਤਿੰਨ ਮਿੰਟ ਰਹਿੰਦੇ ਆ ਬਾਰਾਂ ਵੱਜਣ ਦੇ ਵਿੱਚ। ਬੱਚਿਆਂ ਨੂੰ ਨਾਲ ਲੈ ਕੇ ਆਪਾਂ ਐਂਟਰੀ ਮੇਨ ਦਰਵਾਜ਼ੇ ਤੋਂ ਕਰ ਲਈ ਆ ਜੀ। ਸਾਹਮਣੇ ਆਪਾਂ ਚੱਲਦੇ ਹਾਂ, ਬਾਬਾ ਜੀ ਨੂੰ ਮੱਥਾ ਟੇਕਦੇ ਹਾਂ ਜੀ। ਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਤਿਹਾਸਿਕ ਬੇਰੀ ਵੀ ਦਿਖਾਵਾਂਗਾ ਜੀ। ਪਿਛਲੇ ਪਾਸੇ ਆ ਬੇਰੀ, ਥੋੜ੍ਹੀ ਜਿਹੀ ਡਾਊਨ, ਜਾਣੀ ਕਿ ਪੌੜੀਆਂ ਉੱਤਰ ਕੇ ਜਾ ਕੇ ਬੇ ਬੇਰੀ ਆਏਗੀ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਪਹਿਲਾਂ ਆਪਾਂ ਮੱਥਾ ਟੇਕ ਲਈਏ ਬਾਬਾ ਜੀ ਦੇ ਚਰਨਾਂ ਦੇ ਵਿੱਚ ਜੀ। ਲਓ ਜੀ, ਬਾਬਾ ਜੀ ਦੇ ਚਰਨਾਂ 'ਚ ਆਪਾਂ ਮੱਥਾ ਟੇਕ ਲਿਆ ਜੀ। ਤੁਸੀਂ ਵੀ ਜੋ ਵੀ ਲੋਕ ਵੀਡੀਓ ਮੇਰੀ ਦੇਖ ਰਹੇ ਨੇ ਜੀ, ਬਾਬਾ ਜੀ ਦੇ ਚਰਨਾਂ 'ਚ ਮੱਥਾ ਜ਼ਰੂਰ ਟੇਕਿਓ। ਆਪਣੇ ਮਨ ਦੇ ਵਿੱਚ ਤੁਹਾਡੀ ਅਰਦਾਸ ਹਰ ਪੂਰੀ ਹੋਵੇਗੀ ਜੀ। ਇਹ ਪਿਛਲੇ ਪਾਸਿਓਂ ਮੈਂ ਪ੍ਰਸ਼ਾਦ ਲੈ ਲਈਏ ਜੀ ਬਾਬਾ ਜੀ ਤੋਂ। ਅਸੀਂ ਬਾਬਾ ਜੀ ਤੋਂ ਕੜਾਹ ਦਾ ਪ੍ਰਸ਼ਾਦ ਲੈ ਲਿਆ ਜੀ। ਪ੍ਰਸ਼ਾਦ ਛਕ ਕੇ ਆਪਾਂ ਹੱਥ ਧੋ ਕੇ ਬੇਰੀ ਸਾਹਿਬ ਜੀ ਨੂੰ ਮੱਥਾ ਟੇਕਾਂਗੇ ਜੀ। ਪਿਛਲੇ ਪਾਸੇ ਬੇਰੀ ਸਾਹਿਬ ਆ ਜੀ, ਬਹੁਤ ਪੁਰਾਣੀ, ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀ, ਉਹਦੇ ਵੀ ਦਰਸ਼ਨ ਕਰਾਵਾਂਗਾ ਜੀ ਮੈਂ ਤੁਹਾਨੂੰ ਬੇਰੀ ਦੇ। ਦੇਖੋ ਜੀ, ਵੀਰੇ ਹੁਣੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਨੇ ਜੀ। ਪਰਮਾਤਮਾ ਇਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਇੱਧਰ ਵੀ ਦੇਖੋ ਸੰਗਤ ਬੈਠੀ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ। ਆਹ ਦੇਖੋ ਜੀ, ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਉਹ ਬੇਰੀ ਆ ਜੀ ਜੋ ਇਤਿਹਾਸਿਕ ਪੁਰਾਣੀ ਬੇਰੀ ਆ ਜੀ। ਇਸ ਨੂੰ ਜੰਗਲੇ ਲਗਾ ਕੇ, ਲੋਹੇ ਦੇ ਐਂਗਲ ਲਗਾ ਕੇ ਖੜਾਇਆ ਗਿਆ ਹੈ ਜੀ ਬੇਰੀ ਨੂੰ। ਬਹੁਤ ਜ਼ਿਆਦਾ ਪੁਰਾਣੀ ਬੇਰੀ ਹੋ ਚੁੱਕੀ ਹੈ ਜੀ, ਇਸ ਕਰਕੇ ਇਸ ਨੂੰ ਸਪੋਰਟਾਂ ਲਗਾਈਆਂ ਗਈਆਂ ਨੇ ਜੀ। ਇਹ ਜੋ ਐਂਗਲ ਤੁਸੀਂ ਦੇਖ ਰਹੇ ਹੋ ਜੀ, ਇਹਦੇ ਵਿੱਚ ਦੀ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ ਜੀ, ਨਹਿਰ ਆ ਜੀ, ਵੱਡੀ ਨਹਿਰ। ਸਾਹਮਣੇ ਦੇਖੋ ਜੀ, ਦੋਰਾਹਾ ਨਹਿਰ ਆ ਜੀ। ਜਦੋਂ ਅਠਾਰਾਂ ਸੌ ਚੁਰੰਜਾ ਈਸਵੀ ਨੂੰ ਸਰਹੰਦ ਨਹਿਰ ਦਾ ਸਰਹੰਦ ਨਹਿਰ ਜਦੋਂ ਉਹਦਾ ਸਰਹੰਦ ਨਹਿਰ ਦਾ ਸਰਵੇ ਹੋਇਆ ਸੀਗਾ ਜੀ, ਤਾਂ ਅੰਗਰੇਜ਼ ਸਮਿਥ ਨੇ ਇੱਥੋਂ ਦੀ ਨਹਿਰ ਕੱਢਣ ਦਾ ਪਲਾਨ ਬਣਾਇਆ ਸੀਗਾ ਜੀ।
ਜਿਸ ਜਗ੍ਹਾ ਦੇ ਉੱਪਰ ਗੁਰਦੁਆਰਾ ਬਣਿਆ ਹੋਇਆ ਜੀ। ਅਤੇ ਜਦੋਂ ਉਹਨਾਂ ਨੇ ਬੇਰੀ ਸਾਹਿਬ ਜੀ ਦੇ ਵਿੱਚ ਤਿੱਖੀ ਚੀਜ਼ਾਂ ਕੁਛ ਮਾਰੀਆਂ ਜੀ, ਤਾਂ ਬੇਰੀ ਸਾਹਿਬ ਜੀ ਤੋਂ ਵਿੱਚੋਂ ਖੂਨ ਨਿਕਲ ਆਇਆ ਸੀਗਾ ਜੀ। ਅਤੇ ਜਿ ਅੰਗ ਜੋ ਅੰਗਰੇਜ਼ ਸਮਿਥ ਸੀਗਾ ਜੀ, ਇੱਥੋਂ ਦੀ ਨਹਿਰ ਕੱਢਣ ਵਾਲਾ ਸੀਗਾ ਜੀ, ਤਾਂ ਉਹ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀਗਾ ਜੀ। ਅਤੇ ਉਹਨਾਂ ਨੇ ਆਪਣੀ ਭੁੱਲ ਬਖਸ਼ਾਈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲ ਆਪਣੀ ਭੁੱਲ ਬਖਸ਼ਾਈ, ਤਾਂ ਉਹਨਾਂ ਨੇ ਇੱਥੋਂ ਦੀ ਨਹਿਰ ਨਹੀਂ ਕੱਢੀ, ਨਹਿਰ ਨੂੰ ਘੁਮਾ ਕੇ ਦੂਸਰੇ ਪਾਸੇ ਦੀ ਕੱਢ ਦਿੱਤਾ ਗਿਆ ਜੀ। ਹਜੇ ਵੀ ਤੁਸੀਂ ਇਸ ਚੀਜ਼ ਦੇ ਗਵਾਹ ਵਾਂ, ਜਦੋਂ ਵੀ ਆਉਂਗੇ ਨਹਿਰ ਦੇਖ ਲਿਓ ਜੀ, ਪੂਰਾ ਯੂ ਸ਼ੇਪ ਦੇ ਵਿੱਚ ਉੱਪਰ ਦੀ ਘੁੰਮੀ ਹੋਈ ਆ। ਜੋ ਤੁਸੀਂ ਇਹ ਬੇਰੀ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ ਜੀ, ਇਹੀ ਉਹ ਬੇਰੀ ਸਾਹਿਬ, ਪੁਰਾਣੀ ਬੇਰੀ ਸਾਹਿਬ ਆ ਜੀ, ਜਿੱਥੇ ਅੰਗਰੇਜ਼ ਇੰਜੀਨੀਅਰ ਸਮਿਥ ਨੇ ਇਸ ਨੂੰ ਕੱਟਣ ਦੀ ਕੋਸ਼ਿਸ਼ ਕਰੀ ਸੀ ਤਾਂ ਉਹ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀਗਾ। ਤਾਂ ਬੇਰੀ ਸਾਹਿਬ ਦੇ ਵਿੱਚੋਂ ਖੂਨ ਨਿਕਲ ਆਇਆ ਸੀ ਉਸ ਉਸ ਜਗ੍ਹਾ 'ਤੇ ਜਿੱਥੇ ਜਿੱਥੇ ਉਹਨਾਂ ਨੇ ਬੇਰੀ ਸਾਹਿਬ ਜੀ ਦੇ ਸੱਟ ਮਾਰੀ ਸੀ। ਤਾਂ ਉਸਨੇ ਆਪਣੀ ਭੁੱਲ ਬਖਸ਼ਾ ਕੇ ਜੀ ਇਕਵੰਜਾ ਰੁਪਏ ਦੀ ਦੇਗ ਸੁੱਖ ਕੇ ਜੀ ਆਪਣਾ ਪਾਪ ਗਲੋਂ ਲਾਹਿਆ ਸੀਗਾ ਜੀ। ਬਾਬਾ ਜੀ ਨੇ ਉਹਨਾਂ ਨੂੰ ਮਾਫ ਕੀਤਾ ਜੀ। ਤਾਂ ਤੁਹਾਨੂੰ ਮੈਂ ਦਿਖਾ ਰਿਹਾ ਜੀ ਜੋ ਵੀ ਇਹ ਬੇਰੀ ਹੈ ਜੀ। ਲਓ ਜੀ, ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਪੁਰਾਣੇ ਸਮੇਂ ਦੀਆਂ ਤੋਪਾਂ ਨੇ ਜੀ, ਜੋ ਗੁਰਦੁਆਰਾ ਸਾਹਿਬ ਜੀ ਦੇ ਬੈਕ ਸਾਈਡ 'ਤੇ ਪਈਆਂ ਨੇ ਜੀ। ਸਾਈਡਾਂ 'ਤੇ ਜੰਗਲਾ ਲਗਾਇਆ ਹੋਇਆ ਜੀ, ਉੱਪਰ ਤਰਪਾਲ ਲਗਾ ਕੇ ਬੜੀ ਪਿਆਰ ਅਤੇ ਸ਼ਰਧਾ ਦੇ ਨਾਲ ਰੱਖੀਆਂ ਹੋਈਆਂ ਨੇ ਜੀ। ਇਹ ਛੋਟੇ ਛੋਟੇ ਸੰਗਲ ਲਗਾਏ ਹੋਏ ਨੇ ਜੀ। ਅਤੇ ਸਾਹਮਣੇ ਦੇਖੋ ਬੇਰੀ ਨੂੰ ਵੀ ਪੂਰੀਆਂ ਸਪੋਰਟਾਂ ਲਗਾਈਆਂ ਜੀ। ਇਹਦੇ ਤੋਪਾਂ ਦੇ ਉੱਪਰ ਲੋਹਾ ਲਗਾ ਕੇ ਜੀ ਸ਼ੈੱਡ ਪਾਇਆ ਗਿਆ ਜੀ, ਜੋ ਕਿ ਸੰਗਤ ਇੱਥੇ ਖੜ੍ਹ ਕੇ ਇਹਨਾਂ ਨੂੰ ਦੇਖ ਸਕੇ ਜੀ। ਜੋ ਪੁਰਾਣੇ ਸਮੇਂ ਦੀਆਂ ਤੋਪਾਂ ਸੀਗੀਆਂ ਜੀ, ਉਹਨਾਂ ਨੂੰ ਸੰਗਤ ਦੇਖ ਸਕੇ ਜੀ। ਇਹਦੇ ਉੱਪਰ ਸ਼ੈੱਡ ਪਾਇਆ ਗਿਆ ਜੀ। ਦੇਖੋ ਗਲੀਚੇ ਲਗਾਏ ਗਏ ਆ, ਨੀਚੇ ਮੈਟ ਵਿਛਾਏ ਗਏ ਆ ਕਿ ਜਗ੍ਹਾ ਜ਼ਿਆਦਾ ਗਰਮੀ ਕਰਕੇ ਇਹ ਗਰਮ ਨਾ ਹੋਵੇ, ਇਸ ਕਰਕੇ ਛੋਟੇ ਛੋਟੇ ਬੱਚੇ ਵੀ ਆਉਂਦੇ ਆ ਜੀ। ਪੂਰਾ ਧਿਆਨ ਰੱਖਿਆ ਗਿਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਦੇਖੋ ਜੀ, ਜੋ ਸਾਹਮਣੇ ਬੇਰੀ ਦਿਖਾ ਰਹੇ ਹਾਂ ਆਪਾਂ ਤੁਹਾਨੂੰ, ਇਹੀ ਉਹ ਇਤਿਹਾਸਿਕ ਬੇਰੀ ਆ ਜੀ। ਲਓ ਜੀ, ਆਪਾਂ ਬੈਕ ਸਾਈਡ 'ਤੇ ਸਰੋਵਰ 'ਚ ਆਪਾਂ ਤੁਹਾਨੂੰ ਲੈ ਆਏ ਹਾਂ ਜੀ। ਇਹ ਸਰੋਵਰ ਆ ਜੀ। ਸਰੋਵਰ ਦੇ ਵਿੱਚ ਦੇਖੋ ਜੀ ਮੱਛੀਆਂ ਵੀ ਬਹੁਤ ਨੇ ਜੀ। ਸਾਹਮਣੇ ਦਰਖਤ ਬਹੁਤ ਪਿਆਰੇ ਦਰਖਤ ਲੱਗੇ ਹੋਏ ਨੇ ਜੀ। ਸਰੋਵਰ ਦੇ ਬਿਲਕੁਲ ਨਾਲ ਨਾਲ ਬਹੁਤ ਵਧੀਆ ਉਸਾਰੀ ਹੋਈ ਹੋਈ ਹੈ, ਬਹੁਤ ਵਧੀਆ ਦਰਖਤ ਲੱਗੇ ਹੋਏ ਨੇ ਜੀ। ਆਪਾਂ ਵੀ ਸਰੋਵਰ ਦੇ ਵਿੱਚੋਂ ਥੋੜ੍ਹਾ ਜਿਹਾ ਜਲ ਲੈ ਲਈਏ ਜੀ ਫਿਰ।
ਸੰਗਤ ਬਹੁਤ ਆ ਗਈ ਹੈ ਜੀ। ਦੇਖੋ ਜੀ, ਮੌਸਮ ਵੀ ਬਹੁਤ ਜ਼ਿਆਦਾ ਸਾਫ਼ ਹੋਇਆ ਪਿਆ ਜੀ ਅੱਜ। ਲਓ ਜੀ, ਦੇਖੋ ਛੋਟੇ ਛੋਟੇ ਬੱਚੇ ਗੁਰਦੁਆਰਾ ਸਾਹਿਬ ਦੇ ਬਿਲਕੁਲ। ਇਹ ਜੋ ਮੈਂ ਤੁਹਾਨੂੰ ਪਿੱਛੋਂ ਦੀ ਸੀਨ ਦਿਖਾ ਰਿਹਾ ਜੀ ਕਟਾਣਾ ਸਾਹਿਬ ਦੇਗਸਰ ਸਾਹਿਬ ਗੁਰਦੁਆਰੇ ਦਾ। ਤੇ ਉਹ ਦੇਖੋ ਜੀ ਸਾਹਮਣੇ ਨਿਸ਼ਾਨ ਸਾਹਿਬ ਦੋ ਝੂਲਦੇ ਹਵਾ 'ਚ, ਕੇਸਰੀ ਨਿਸ਼ਾਨ। ਤੁਹਾਨੂੰ ਮੈਂ ਵੀਡੀਓ 'ਚ ਦਿਖਾਨਾ ਜੀ ਅੱਗੇ। ਲਓ ਜੀ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਛੋਟੇ ਛੋਟੇ ਬੱਚੇ ਵੀ ਸਰੋਵਰ ਦੇ ਵਿੱਚ। ਦੇਖੋ ਮੱਛੀਆਂ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ, ਸਰੋਵਰ ਦੇ ਵਿੱਚ ਅੱਗੇ ਮੱਛੀਆਂ ਦਿਖਾਉਂਦੇ ਆ ਜੀ। ਲਓ ਜੀ, ਬੱਚਿਆਂ ਨੇ ਦੁਬਾਰਾ ਬਾਬਾ ਜੀ ਤੋਂ ਪ੍ਰਸ਼ਾਦ ਲਿਆ ਜੀ। ਥੋੜ੍ਹੀ ਜਿਹੀ ਜਿੱਦ ਕਰ ਰਹੇ ਸੀਗੇ ਬੱਚੇ ਕਿ ਪ੍ਰਸ਼ਾਦ ਦੁਬਾਰਾ ਲੈਣਾ ਜੀ। ਲਓ ਜੀ, ਬਾਬਾ ਜੀ ਕੋਲੋਂ ਆਪਣਾ ਆਸ਼ੀਰਵਾਦ ਲੈ ਕੇ ਆਏ ਨੇ ਬੱਚੇ। ਪੜ੍ਹਾਈਆਂ 'ਚ ਕਾਮਯਾਬੀਆਂ ਕਰਨ ਜੀ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਜੀ। ਇੱਦਾਂ ਹੀ ਵਾਹਿਗੁਰੂ ਦੇ ਨਾਲ ਹਮੇਸ਼ਾ ਜੁੜੇ ਰੱਖੋ ਜੀ। ਆਪਣੇ ਆਪਣੇ ਬੱਚਿਆਂ ਨੂੰ ਵਾਹਿਗੁਰੂ ਬਾਰੇ ਦੱਸਿਆ ਕਰੋ ਜੀ, ਨੌਲੇਜ ਰੱਖਿਆ ਕਰੋ ਜੀ। ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਛੋਟੇ ਛੋਟੇ ਬੱਚਿਆਂ ਨੂੰ। ਲਓ ਜੀ, ਸਾਹਮਣੇ ਦੇਖੋ ਜੀ, ਨਿਸ਼ਾਨ ਸਾਹਿਬ ਜੀ ਦਾ ਕੱਪੜਾ ਚੇਂਜ ਹੋ ਰਿਹਾ ਜੀ। ਬਾਬਾ ਜੀ ਦੇਖੋ ਕਿੰਨੀ ਹਾਈਟ ਦੇ ਉੱਪਰ ਨੇ ਜੀ, ਬੜੇ ਪਿਆਰ ਤੇ ਸ਼ਰਧਾ ਦੇ ਨਾਲ ਕੱਪੜਾ ਚੇਂਜ ਕਰ ਰਹੇ ਨੇ ਜੀ। ਵਾਹਿਗੁਰੂ ਦਾ ਸਿਮਰਨ ਵੀ ਕਰਦੇ ਹੋਣਗੇ, ਮੂੰਹ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਹੋਣਗੇ ਜੀ ਬਾਬਾ ਜੀ, ਤੇ ਕੱਪੜਾ ਚੇਂਜ ਕਰ ਰਹੇ ਨੇ ਜੀ। ਤੁਹਾਨੂੰ ਅੱਗੇ ਮੈਂ ਵੀਡੀਓ ਵਿੱਚ ਦਿਖਾਣਾ ਜੀ, ਸਰੋਵਰ ਦੇ ਵਿੱਚ ਮੱਛੀਆਂ ਬਹੁਤ ਜ਼ਿਆਦਾ ਨੇ ਜੀ, ਮੱਛੀਆਂ ਵੀ ਦਿਖਾ ਦਈਏ ਆਪਾਂ ਤੁਹਾਨੂੰ। ਲਓ ਜੀ, ਦੇਖੋ ਕਿੰਨਾ ਵਧੀਆ ਦਰਖਤ ਲੱਗੇ ਹੋਏ ਨੇ ਜੀ, ਨਾਲ ਹੀ ਦੁਰਾਹਾ ਨਹਿਰ ਆ ਬੈਕ ਸਾਈਡ ਤੇ ਜੀ। ਆਹ ਦੇਖੋ ਜੀ ਮੱਛੀਆਂ, ਦੇਖੋ ਸਰੋਵਰ ਜੀ ਦੇ ਵਿੱਚ, ਦੇਖੋ ਸਰੋਵਰ ਦੇ ਵਿੱਚ ਮੱਛੀਆਂ, ਦੇਖੋ ਮੱਛੀਆਂ ਦੀ ਕਿੰਨੀ ਗਿਣਤੀ ਆ ਜੀ। ਕਾਲੀਆਂ, ਸੰਤਰੀ, ਗੋਲਡਨ, ਚਿੱਟੀਆਂ ਮੱਛੀਆਂ ਸਾਰੀਆਂ ਸਰੋਵਰ ਵਿੱਚ ਹੈਗੀਆਂ ਨੇ ਜੀ। ਦੇਖੋ ਜੀ। ਲਓ ਜੀ, ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਜੀ, ਇੱਧਰਲੇ ਪਾਸਿਓਂ ਕੜਾਹ ਪ੍ਰਸ਼ਾਦ ਦੀ ਪਰਚੀ ਮਿਲਦੀ ਹੈ ਜੀ। ਇੱਧਰ ਲੰਗਰ ਹਾਲ ਆ ਗਿਆ ਜੀ। ਲੰਗਰ ਹਾਲ ਦੇ ਵਿੱਚ ਆਪਾਂ ਚੱਲਦੇ ਹਾਂ ਜੀ, ਲੰਗਰ ਛਕਦੇ ਹਾਂ ਜੀ। ਦੁਪਹਿਰ ਦਾ ਟਾਈਮ ਹੋ ਗਿਆ ਜੀ ਅਤੇ ਲੰਗਰ ਹਾਲ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ ਲੰਗਰ ਹਾਲ ਦੀ ਜੀ। ਲੰਗਰ ਹਾਲ ਦਾ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਜੀ ਹਜੇ, ਅਤੇ ਉਹ ਪੰਜ ਦਸ ਦਿਨਾਂ ਦੇ ਵਿੱਚ ਵਿੱਚ ਬਾਬਾ ਜੀ ਕਹਿ ਰਹੇ ਆ ਕਿ ਪੂਰਾ ਹੋ ਜਾਏਗਾ। ਲੰਗਰ ਹਾਲ ਬਹੁਤ ਵੱਡਾ ਜੀ ਗੁਰਦੁਆਰਾ ਦੇਗਸਰ ਜੀ ਦਾ। ਵੀਰੇ ਹੁਣੀ ਇੱਧਰੋਂ ਇੱਧਰਲੇ ਪਾਸਿਓਂ ਪਾਈਪ ਲਗਾ ਕੇ ਧੋ ਰਹੇ ਆ ਜੀ ਸਾਰਾ। ਆਹ ਦੇਖੋ ਜੀ ਕਿੰਨਾ ਬਾਲਣ ਪਿਆ ਜੀ, ਲੱਕੜ ਕਿੰਨੀ ਪਈ ਆ ਲੰਗਰ ਹਾਲ ਦੇ ਵਿੱਚ। ਵਾਹਿਗੁਰੂ ਦੇ ਘਰ ਕੋਈ ਘਾਟਾ ਨਹੀਂ ਕਦੇ ਵੀ ਹੋ ਸਕਦਾ। ਅਤੇ ਆਪਾਂ ਪਲੇਟਾਂ ਲੈ ਲਈਏ ਜੀ, ਆਪਾਂ ਵੀ ਥਾਲ ਲੈ ਲਏ ਜੀ ਲੰਗਰ ਲਈ, ਅਤੇ ਲੰਗਰ ਦੀ ਆਪਾਂ ਵੀ ਛਕਦੇ ਹਾਂ ਜੀ ਲੰਗਰ ਬੜੇ ਪਿਆਰ ਅਤੇ ਸ਼ਰਧਾ ਦੇ ਨਾਲ ਬੈਠ ਕੇ।
ਲਓ ਜੀ, ਸਾਹਮਣੇ ਦੇਖੋ ਜੀ ਲੰਗਰ ਹਾਲ ਜੀ। ਇੱਧਰ ਦੇਖੋ ਦੇਖੋ ਸੰਗਤੋ, ਲੰਗਰ ਹਾਲ ਦਾ ਕੰਮ ਚੱਲ ਰਿਹਾ, ਮਿਸਤਰੀ ਲੱਗੇ ਹੋਏ ਨੇ ਜੀ। ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਇਮਾਰਤ ਪੂਰੀ ਤਿਆਰ ਹੋ ਜਾਏਗੀ ਜੀ। ਬਹੁਤ ਵੱਡਾ ਲੰਗਰ ਹਾਲ ਆ ਜੀ ਗੁਰਦੁਆਰਾ ਦੇਗਸਰ ਸਾਹਿਬ ਜੀ ਦਾ। ਤੁਸੀਂ ਵੀ ਜ਼ਰੂਰ ਇੱਥੇ ਸੰਗਤੋਂ ਮੱਥਾ ਟੇਕਣ ਜ਼ਰੂਰ ਆਇਆ ਕਰੋ ਜੀ। ਇੱਥੇ ਐਤਵਾਰ ਦੇ ਦਿਨ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਐਤਵਾਰ ਦੇ ਦਿਨ ਬਹੁਤ ਜ਼ਿਆਦਾ ਰਸ਼ ਪੈਂਦਾ ਜੀ ਇੱਥੇ ਗੁਰਦੁਆਰਾ ਸਾਹਿਬ ਜੀ ਦੇ, ਬਹੁਤ ਸੰਗਤਾਂ ਆਉਂਦੀਆਂ ਨੇ ਜੀ ਮੱਥਾ ਟੇਕਣ। ਲਓ ਜੀ, ਛੋਟਾ ਜਿਹਾ ਬੱਚਾ ਸੇਵਾ ਨਿਭਾ ਰਿਹਾ ਜੀ ਅਤੇ ਆਪਾਂ ਬੱਚੇ ਤੋਂ ਸਬਜ਼ੀ ਪਾਣੀ ਪਵਾਈਏ, ਆਪਾਂ ਵੀ ਖਾਈਏ ਜੀ। ਆਪਣੀ ਪਲੇਟ ਦੇ ਵਿੱਚ ਰੋਟੀ, ਪ੍ਰਸ਼ਾਦਾ ਅਤੇ ਮਿੱਠੇ ਚੌਲ, ਨਾਲ ਛੋਟੇ ਜਿਹੇ ਬੱਚੇ ਨੇ ਅਚਾਰ ਦੇਤਾ ਜੀ ਅਤੇ ਦਾਲ ਆ ਗਈ ਜੀ। ਅਤੇ ਨਾਲ ਹੀ ਛੋਲਿਆਂ ਦੀ ਸਬਜ਼ੀ ਵੀ ਆਪਾਂ ਥੋੜ੍ਹੀ ਜਿਹੀ ਪਵਾ ਲਈਏ ਜੀ। ਛੋਲਿਆਂ ਦੀ ਸਬਜ਼ੀ ਬਾਬਾ ਜੀ ਤੋਂ ਪਵਾ ਲਈ ਹੈ ਜੀ। ਅਤੇ ਆਪਾਂ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਲੰਗਰ ਛਕਦੇ ਹਾਂ ਜੀ ਬੈਠ ਕੇ।
ਜੀ ਦੋਸਤੋ, ਆਪਾਂ ਲੰਗਰ ਖਾ ਲਿਆ ਜੀ। ਹੁਣ ਲੰਗਰ ਹਾਲ ਦੇ ਵਿੱਚੋਂ ਲੰਗਰ ਖਾ ਕੇ ਆਏ ਹਾਂ ਜੀ। ਬਹੁਤ ਜ਼ਿਆਦਾ ਵਧੀਆ ਲੰਗਰ ਬਣਿਆ ਹੋਇਆ ਸੀਗਾ ਜੀ। ਹਰੇਕ ਜੰਗਲੇ ਦੇ ਉੱਪਰ ਦੇਖੋ ਜੀ ਏਕ ਓੰਕਾਰ ਸਤਿਨਾਮ ਵਾਹਿਗੁਰੂ ਲਿਖਿਆ ਹੋਇਆ ਜੀ। ਬਹੁਤ ਵਧੀਆ ਜੰਗਲੇ ਲਗਾਏ ਹੋਏ ਆ ਜੀ ਇਹ ਗੁਰਦੁਆਰੇ ਦੇ ਵਿੱਚ। ਲੰਗਰ ਹਾਲ ਆਪਾਂ ਰੋਟੀ ਖਾ ਕੇ ਜੀ ਲੰਗਰ ਹਾਲ ਦੇ ਵਿੱਚੋਂ ਆ ਚੁੱਕੇ ਹਾਂ ਜੀ ਬਾਹਰ। ਹੁਣ ਮੇਨ ਗੇਟ ਤੋਂ ਆਪਾਂ ਚੱਲਦੇ ਹਾਂ ਜੀ। ਦੋਸਤੋ, ਤੁਸੀਂ ਮੇਰੀਆਂ ਅਗਲੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਜੋੜਾ ਘਰ ਆ ਜੀ। ਇੱਥੇ ਤੁਸੀਂ ਜੋੜੇ ਵਗੈਰਾ ਉਤਾਰ ਸਕਦੇ ਹੋ ਜੀ ਜਾਂ ਜੋੜੇ ਜਮ੍ਹਾਂ ਕਰਾ ਸਕਦੇ ਹੋ। ਇਹ ਦੇਖੋ ਜੀ ਸਾਹਮਣੇ ਜੋ ਸਤਿਗੁਰ ਕੀ ਸੇਵਾ ਸਫਲ ਹੈ, ਜੋ ਕੋ ਕਰੇ ਚਿੱਤ ਲਾਵੇ। ਜਲ ਸੇਵਾ ਜੀ, ਇੱਥੇ ਪਾਣੀ ਦੀ ਸੇਵਾ ਹੁੰਦੀ ਹੈ ਜੀ। ਐਤਵਾਰ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਦੇਖੋ ਜੀ ਬਾਬਾ ਜੀ ਦਾ ਖੰਡਾ ਕਿੰਨਾ ਵੱਡਾ ਜੀ, ਛੱਤ ਦੇ ਉੱਪਰ ਲਗਾਇਆ ਗਿਆ ਜੀ। ਅਤੇ ਆਹ ਦੇਖੋ ਜੀ ਕਿੰਨਾ ਸਾਫ ਸੁਥਰਾ ਟੂਟੀਆਂ ਦਾ ਪ੍ਰਬੰਧ ਆ ਜੀ। ਹੱਥ ਧੋਣ ਲਈ, ਅੰਦਰ ਜਾ ਕੇ ਮੱਥਾ ਟੇਕਣ ਲਈ ਇਹ ਸਾਰੀਆਂ ਟੂਟੀਆਂ ਲੱਗੀਆਂ ਨੇ ਜੀ। ਅਤੇ ਇੱਧਰ ਇੱਕ ਦਿੱਲੀ ਵਾਲਿਆਂ ਦਾ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦਾ ਜੀ। ਲ ਲੱਸੀ ਦੇ ਦੇਖੋ ਜੀ ਡਰੰਮ ਭਰੇ ਪਏ ਆ ਜੀ ਲੱਸੀ ਦੇ। ਬਾਬਾ ਜੀ ਲੱਸੀ ਪਾ ਰਹੇ ਨੇ ਕੇਤਲੀ ਦੇ ਵਿੱਚ ਅਤੇ ਸੰਗਤ ਨੂੰ ਹੁਣ ਛਕਾਉਣਗੇ ਜੀ ਲੱਸੀ। ਅਸੀਂ ਵੀ ਲੱਸੀ ਛਕੀ ਆ ਜੀ, ਬਹੁਤ ਗਾੜ੍ਹੀ ਲੱਸੀ ਮਿਲਦੀ ਹੈ ਜੀ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚੋਂ। ਅਤੇ ਦੇਖੋ ਜੀ ਇੱਥੇ ਮੱਥਾ ਟੇਕਿਆ ਹੋਇਆ ਸੰਗਤ ਵੱਲੋਂ ਡਾਲਰਾਂ ਦਾ, ਪੌਂਡਾਂ ਦਾ ਮੱਥਾ ਟੇਕਿਆ ਗਿਆ ਜੀ। ਦੇਖੋ ਜੀ ਦਸ ਡਾਲਰ, ਵੀਹ ਡਾਲਰ, ਪੌਂਡ, ਸਾਰਾ ਕੁਛ ਸੰਗਤ ਵੱਲੋਂ ਇਸ ਜਗ੍ਹਾ ਦੇ ਉੱਪਰ ਮ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਮੱਥਾ ਟੇਕਿਆ ਗਿਆ ਜੀ। ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ, ਖੁਸ਼ੀਆਂ ਖੇੜੇ ਹਮੇਸ਼ਾ ਬਣਾਈ ਰੱਖੇ ਜੀ। ਲਓ ਜੀ, ਇਹ ਦਿੱਲੀ ਵਾਲਿਆਂ ਦਾ ਜੋ ਲੰਗਰ ਲੱਗਦਾ ਬੈਕ ਸਾਈਡ ਦੇ ਉੱਪਰ ਜੀ, ਇਹ ਉੱਥੋਂ ਦੀ ਮੈਂ ਤੁਹਾਨੂੰ ਜਗ੍ਹਾ ਦਿਖਾ ਰਿਹਾ ਹਾਂ ਜੀ।
ਇੱਥੇ ਦੋ ਲੰਗਰ ਹਾਲ ਸੀਗੇ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਇੱਕ ਜੋ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਜੀ ਅਤੇ ਇੱਕ ਇਹ ਲੰਗਰ। ਇੱਧਰੋਂ ਲੱਸੀ ਦਾ ਲੰਗਰ ਮਿਲਦਾ ਜੀ। ਲੱਸੀ ਬਹੁਤ ਜ਼ਿਆਦਾ ਗਾੜ੍ਹੀ ਸੀ ਜੀ, ਮਜ਼ਾ ਆ ਗਿਆ ਸਾਨੂੰ ਲੱਸੀ ਪੀ ਕੇ। ਤੁਸੀਂ ਵੀ ਜ਼ਰੂਰ ਜਦੋਂ ਆਓਗੇ ਇੱਥੇ ਲੱਸੀ ਜ਼ਰੂਰ ਪੀਓ ਜੀ। ਲਓ ਜੀ, ਇੱਥੇ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ ਰੁਮਾਲਾਂ ਦੀਆਂ, ਠੀਕ ਆ ਜੀ, ਖਿਡੌਣਿਆਂ ਦੀਆਂ, ਬੱਚਿਆਂ ਦੇ ਸਾਰਾ ਸਮਾਨ ਦੀਆਂ ਦੁਕਾਨਾਂ ਲੱਗੀਆਂ ਨੇ। ਦੋਸਤੋ, ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਅਗਲੇ ਵਲੋਗ ਦੇ ਵਿੱਚ।